ਨੀ ਚਾਚੀ, ਮੈਂ ਤਾਂ ਤੈਨੂੰ ਸਾਰੇ ਘਰ 'ਚ ਲੱਭਿਆ ਹੀ, ਤੂੰ ਇੱਥੇ ਬੈਠੀ ਹੈਗੀ।
ਸੌਂ ਖਾ।
ਤੇ ਸੌ ਹੁਣ ਖਾਣ ਨੂੰ ਕੀ ਕਸਰ ਰਹਿ ਗਈ? ਪਹਿਲਾਂ ਮੈਨੂੰ ਐ ਦੱਸ ਨੀ, ਤੂੰ ਕੋਈ ਗੱਲ ਸੁਣੀ ਹੈਗੀ ਉਹਨਾਂ ਕੀ ਭੋਲੇ ਕੀ?
ਨਹੀਂ, ਮੈਂ ਕਿੱਥੇ, ਮੈਂ ਤਾਂ ਆਹ ਘਰ ਜੋਗੀ ਹੋ ਰਹੇਗੀ, ਮੈਥੋਂ ਨਹੀਂ ਜਾਇਆ ਜਾਂਦਾ ਹੈਗਾ ਕਿਤੇ।
ਸਾਰਾ ਦਿਨ ਡੰਗਰਾਂ 'ਚ ਡੰਗਰ ਬਣੀ ਰਿਹਾ ਕਰ ਤੂੰ ਤਾਂ। ਮੇਰੀ ਗੱਲ ਸੁਣ, ਤੈਨੂੰ ਨਵੀਂ ਨਵੀਂ ਤਾਜ਼ਾ ਤਾਜ਼ਾ ਖਬਰ ਦੇਵਾਂ।
ਹਾਂ।
ਨੀ ਰਾਤ ਭੋਲੇ ਦੀ ਬਹੂ ਨੇ ਬੁਲਾ ਲਿਆ ਮਿੱਠੂ।
ਅੱਛਾ।
ਹਾਂ, ਸਾਰਾ ਟੱਬਰ ਪਿਆ ਤੀ ਸੁੱਤਾ।
ਹਾਂ।
ਸਾਰੇ ਟੱਬਰ ਨੂੰ ਤਾਂ ਪਹਿਲਾਂ ਸਮਾਤਾ ਉਹਨੇ, ਮਗਰ ਉਹਨੂੰ ਬੁਲਾ ਲਿਆ।
ਹਾਂ।
ਕੁੜੇ ਕਿਸੇ ਪਾਸਿਓਂ ਜਦੋਂ ਮਾੜੀ ਮਾੜੀ ਕੋਈ ਬਾਜ ਹੋਈ, ਭਾਈ ਉਹਦਾ ਘਰ ਵਾਲਾ ਉੱਠ ਖੜਿਆ।
ਨੀ ਮੈਂ ਮਰ ਜਾ।
ਜਦੋਂ ਉਹ ਉੱਠਿਆ, ਉਹ ਤਾਂ ਭੱਜ ਲਿਆ ਭੈਣੇ, ਕੰਧ ਟੱਪ ਗਈ।
ਹਾਂ।
ਹੈਂ, ਜਦੋਂ ਕੰਧ ਟੱਪਣ ਲੱਗਿਆ, ਉਹਦੇ ਘਰ ਵਾਲੇ ਨੇ ਮਗਰੋਂ ਮਾਰੀ ਡਾਂਗ ਗਿੱਟਿਆਂ 'ਚ।
ਹਾਂ।
ਕਹਿੰਦਾ ਕਿਹੜਾ ਓਏ?
ਹਾਂ।
ਹੁਣ ਤਾਂ ਮਾਰੀ ਛਾਲ ਭੈਣੇ, ਜਿੱਥੇ ਉੱਥੇ ਉੱਥੇ ਡਿੱਗ ਗਿਆ ਉਹ ਤਾਂ, ਸੱਟ ਲੱਗੀ ਉਹਦੇ ਗਿੱਟਿਆਂ ਤੇ।
ਅੱਛਾ।
ਭੈਣੇ ਫੜ ਲਿਆ ਉਹਦੇ ਘਰ ਵਾਲੇ ਨੇ, ਕੀ ਵੱਢਿਆ ਕੀ ਛਾਂਗਿਆ, ਮੈਂ ਕਹਿੰਦੀ ਆ ਕੁੱਟ-ਕੁੱਟ ਕੇ ਨੀਲ ਪਾਤੇ।
ਅੱਛਾ, ਫੇਰ ਬਚਤ ਰਹਿ ਗਈ ਕਿ ਗਾਹਾਂ ਵੱਧ ਗਿਆ ਕੰਮ?
ਨੀ ਬੱਚਤ ਕੀ ਸਵਾਹ ਰਹਿਣੀ ਐ, ਨੀ ਹੁਣ ਤਾਂ ਪੰਚਾਇਤਾਂ ਆਉਣਗੀਆਂ, ਰੋਲਾ ਪਿਆ ਪਿਆ ਸਾਰੇ ਪਿੰਡ 'ਚ, ਪੁੱਛ ਨਾ।
ਚੱਲ ਕੋਈ ਨਾ, ਤੂੰ ਤਾਂ ਜਾ ਆਉਣੀ ਆ ਪੜੀਏ, ਮੈਥੋਂ ਤਾਂ ਜਾਇਆ ਨਹੀਂ ਜਾਂਦਾ, ਤੂੰ ਤਾਂ ਹੈਗੀ ਛੜੀ ਛਟਾਂਕ।
ਨੀ ਆਹ ਕਿੱਧਰ ਨੂੰ ਗੱਲ ਕਰਤੀ ਤੂੰ, ਛੜੀ ਛਡਾਂਗ ਕੀ ਗੱਲ? ਮੈਂ ਕਿਉਂ ਤੁਰੀ ਫਿਰਦੀ ਆ ਕੁੜੇ ਘਰ ਬਾਰ ਦੀਆਂ ਕੀ ਆਪਦੇ ਸੁੱਖ ਸਾਂਦੀ, ਕਮਾਲ ਆ, ਮੈਨੂੰ ਵੀ ਕੰਮਕਾਰ ਹੁੰਦੇ ਨੇ।
ਓਹੋ, ਤੂੰ ਤਾਂ ਇੱਕੋ ਸਾਹ ਹੋ ਜਾਂਦੀ ਆ, ਗੱਲ ਨਹੀਂ ਸੁਣਦੀ। ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਤੇਰਾ ਤਾਂ ਗਿੱਟਾ ਨਹੀਂ ਗੋਡਾ ਨਹੀਂ ਦੁਖਦਾ, ਦੇਖ ਤੁਰ ਫਿਰ ਲੈਨੀ ਐ, ਮੈਥੋਂ ਨਹੀਂ ਤੁਰਿਆ ਜਾਂਦਾ, ਮੇਰੇ ਦੁਖਦੇ ਨੇ ਗੋਡੇ।
ਮੈਨੂੰ ਸਾਰਾ ਪਤਾ ਹੈਗਾ ਚਾਚੀ, ਤੂੰ ਕਿੱਥੋਂ ਬੋਲਦੀ ਆ ਕਿੱਥੋਂ ਨਾ, ਆ ਤੇਰੀਆਂ ਚਲਾਕੀਆਂ ਨੇ ਮੈਨੂੰ ਸਾਰੀਆਂ ਪਤਾ ਨੇ, ਉਹੀ ਨਹੀਂ ਤੁਰੀ ਫਿਰਦੀ ਮੈਂ। ਹਾਂ, ਬੰਦੇ ਦੀ ਅੱਖ ਪਛਾਣ ਕੇ ਦੱਸ ਦਿੰਦੀ ਆ ਕਿੱਥੋਂ ਬੋਲਦਾ ਇਹ।
ਨਹੀਂ, ਮੈਂ ਇੱਕ ਹੋਰ ਗੱਲ ਸੁਣੀ ਸੀ ਆ ਕੱਲ ਪਰਸੋਂ, ਤੁਹਾਡੇ ਕੀ ਰੌਲਾ ਜਿਹਾ ਪਈ ਜਾਂਦਾ ਸੀ, ਤੁਹਾਡੇ ਵੀ ਘਰੇ ਕੋਈ ਆ ਗਿਆ ਸੀ ਕਹਿੰਦੇ।
ਚਾਚੀ ਮੂੰਹ ਸੰਭਾਲ ਕੇ ਗੱਲ ਕਰ, ਮੈਂ ਕੋਈ ਉਹੀ ਨਹੀਂ ਤੁਰੀ ਫਿਰਦੀ ਹੈਗੀ।
ਓਹੋ, ਮੈਂ ਤੈਨੂੰ ਐ ਕਦ ਕਹਿੰਦੀ ਵੀ ਉਹੀ ਤੁਰੀ ਫਿਰਦੀ ਐ ਤੂੰ। ਮੈਂ
ਨਾ ਫਿਰ ਆਹ ਕਿੱਧਰਲੀ ਗੱਲ ਕਰਤੀ ਤੂੰ, ਬੰਦਾ ਵੜ ਗਿਆ ਬੰਦਾ ਵੜ ਗਿਆ, ਕਿ- ਕਿਹੜਾ ਬੰਦਾ ਦੇਖ ਲਓ ਸਾਡੇ ਘਰੇ? ਮੈਂ ਤਾਂ ਮਕਾਨ ਨਹੀਂ ਜਾਂਦੀ ਕਿਸੇ ਬੰਦੇ ਦੇ, ਮੈਂ ਤਾਂ ਆਪਦੇ ਬੰਦੇ ਨੂੰ ਵੀ ਆਪਣਾ ਭਾਈ ਬਣਾਈ ਫਿਰਦੀ ਹੈਗੀ, ਗੱਲ ਕੀ ਕਰਦੀ ਆ ਤੂੰ?
ਅੱਛਾ, ਆਹੋ ਭਾਈ, ਬੰਦੇ ਨੂੰ ਤਾਂ ਭਰਾ ਬਣਾਈ ਫਿਰਦੀ ਐ, ਆ ਸਾਰਾ ਪਿੰਡ ਖਸਮਾਂ ਦਾ।
ਨੀ ਖਸਮ ਹੋਣਗੇ ਤੇਰੇ, ਹਾਂ ਬਣੀ ਫਿਰਦੀ ਹੈਗੀ ਸਤੀ ਸਵੱਤਰੀ, ਕੀ ਕੀ ਨਹੀਂ ਮੈਨੂੰ ਪਤਾ ਤੇਰੇ ਬਾਰੇ।
ਲੈ, ਮੈਂ ਤੈਨੂੰ ਐ ਕਦ ਆਖਿਆ ਵੀ ਬੰਦਾ ਵੜ ਗਿਆ ਤੁਹਾਡੇ ਘਰੇ?
ਫਿਰ
ਮੈਂ ਤਾਂ ਐ ਆਖਿਆ ਵੀ ਤੁਹਾਡੇ ਕੋਈ ਆਇਆ ਸੀ।
ਆਇਆ ਸੀ ਫਿਰ ਸਾਡੇ ਘਰ ਤਾਂ ਭੈਣੇ ਦੇਖ ਘਰ ਬਾਰ ਬਸਦਾ ਹੈਗਾ, ਸਾਡੇ ਘਰੇ ਸੌ ਪਰੋਣਾ ਧਰਾਉਣਾ ਆਉਂਦਾ ਹੈਗਾ, ਕੀ ਗੱਲ ਬੰਦਾ ਨਹੀਂ ਆ ਸਕਦਾ ਹੈਗਾ? ਹੋਰ ਕੀ ਡੰਗਰ ਪਸ਼ੂ ਵੜੂਗਾ ਸਾਡੇ ਘਰੇ ਆ ਕੇ?
ਫਿਰ ਆਹੀ ਤਾਂ ਮੈਂ ਕਿਹਾ, ਤੇ ਤਾਂ ਉਹੀ ਦੂਜੇ ਪਾਸੇ ਗੱਲ ਲਾ ਲਈ ਕਿ ਬੰਦਾ ਵੜ ਗਿਆ ਸਾਡੇ ਘਰੇ।
ਦੇਖ ਚਾਚੀ, ਲਾਲਾ ਗੱਲਾਂ ਕਰਨੀਆਂ ਤੈਨੂੰ ਆਉਂਦੀਆਂ ਨੇ, ਚਤਰੋ ਹੈ ਤੂੰ ਬਹੁਤ ਵੱਡੀ ਚਤਰੋ। ਹਾਂ
ਨਿੱਕਾ ਨੂੰ ਇਹ ਤਾਂ ਤੇਰਾ ਭਰਮ ਐ, ਚਾਤਰਪਣਾ ਦਾ ਪੁੱਤ ਤੇਰੇ ਕੋਲ ਹੀ ਐ।
ਹੂੰ
ਚੱਲ ਕੋਈ ਨਾ, ਭਾਂਡੇ ਪਏ ਹੋਣੇ ਘਰੇ ਮਾਂਜਣ ਵਾਲੇ।
ਬਹਿ ਜਾ ਬਹਿ ਜਾ, ਮੈਥੋਂ ਹੋਰ ਨਾ ਕਿਤੇ ਛਿੱਤਰ ਪਲੇਟ ਕਰਵਾ ਲਈ ਤੂੰ।
ਲੈ।
ਹਾਂ, ਮੈਂ ਤਾਂ ਤੇਰੇ ਕੋਲੇ ਚੱਲ ਆਈ ਤੀ ਵੀ ਚੱਲ ਆਪਦਾ ਢਿੱਡ ਦਾ ਦਰਦ ਦੱਸ ਦੂੰਗੀ, ਚੱਲ ਢਿੱਡ ਹੌਲਾ ਕਰ ਲੂੰਗੀ, ਪਰ ਤੂੰ ਤੇਰੇ ਲੱਛਣ ਹੈ ਹੀ ਨਹੀਂ ਗੇ, ਤੂੰ ਤਾਂ ਹੋਰੇ ਪਾਸੇ ਤੁਰ ਪਈ ਕੁੜੇ, ਮੈਨੂੰ ਨਿੰਦਣ ਲੱਗ ਗਈ। ਕੀ ਗੱਲ, ਮੈਂ ਕਿ ਤੁਹਾਡੇ ਘਰੇ ਕੁਝ ਖਾ ਕੇ ਜਾਨੀ ਹੈਗੀ?
ਨਹੀਂ, ਮੈਂ ਤੈਨੂੰ ਕਰ ਦਿੰਦਿਆ, ਨਾਲੇ ਇਹ ਛਿੱਤਰ ਪਰੇਡ ਵਾਲੀ ਕੀ ਗੱਲ ਕਰਦੀ ਐ? ਮੇਰੀ ਗੱਲ ਸੁਣ ਲੈ, ਇੱਕ ਛਿੱਤਰ ਖਾ ਕੇ ਨਾ ਦੋ ਖਾਏਂਗੀ ਮੈਥੋਂ।
ਆਇਆ ਕਿ ਮੈਂ ਹੱਥ ਲਾ ਕੇ ਦਿਖਾ, ਵਿਚਾਲੋਂ ਮਾਰ ਦੂੰ ਮੇਰੀ ਸਾਲੀ ਨੂੰ ਮੈਂ। ਹਾਂ, ਕਰਦੀ ਕੀ ਹੈਗੀ?
ਲੈ
ਆਈ ਤੂੰ ਸਾਡੇ ਘਰੇ, ਮੈਂ ਤੈਨੂੰ ਦਊਂਗੀ ਪਤਾ।
ਕਰਦੀ ਕੀ ਹਾਲ ਐ, ਜਾਤ ਦੀ ਕੋੜ ਕੱਲੀ ਸਤੀਰਾਂ ਨਾਲ ਜੱਫੇ ਪਾਉਂਦੀ ਐ।
ਹਾਂ ਹਾਂ, ਤੇਰੀ ਜਾਤ ਤਾਂ ਵਾਲੀ ਵੱਡੀ ਹੈ ਨਾ, ਵੱਡੀ ਕਿਤੇ ਗੱਲਾਂ ਕਰਦੀ ਹੈਗੀ।
ਚੱਲ ਚੱਲ ਕੰਮ ਕਰ ਜਾ ਕੇ।
ਸੜੀ ਹੋਈ ਮੈਸ ਜੀ, ਤੇਰੇ ਮੂੰਹ ਨਹੀਂ ਲੱਗਦੀ ਮੈਂ।
ਨੀ ਨਾ ਲੱਗ ਚੰਦਰੀ ਬਾਂਦਰ ਵਰਗੇ ਮੂੰਹ ਵਾਲੀ।
ਖਾ ਖਾ ਕੇ ਪਰੌਂਠੇ ਫੁੱਲੀ ਪਈ ਹੈਗੀ।
ਨੀ ਮੈਂ ਲੋਕਾਂ ਦੇ ਤਾਂ ਨਹੀਂ ਜਾਂਦੀ ਸੂਹਾ ਲੈਣ, ਆਪਦੇ ਘਰੇ ਪਰੌਂਠੇ ਲਾ ਲੈ ਤੇ ਖਾ ਲੈ।
ਨੀ ਕਿਹੜੇ ਸੂਹਾਂ ਲੈ ਲੀਆਂ ਮੈਂ ਤੁਹਾਡੇ ਘਰੇ? ਕਿਹੜੀ ਸੂਹ ਲੈ ਲਈ ਤੁਹਾਡੇ ਘਰੇ? ਅਹ ਭੋਲਾ ਵੜਦਾ ਹੈਗਾ ਤੁਹਾਡੇ ਘਰੇ, ਉਹਨਾਂ ਦਾ ਜਾਗਰ ਵੜਦਾ ਹੈਗਾ, ਮੈਨੂੰ ਕੀ ਕੀ ਨਹੀਂ ਪਤਾ ਹੈਗਾ। ਸੌ ਸੌ ਪਰਦੇ ਮੈਂ ਲੁਕੋਈ ਬੈਠੀ ਆ, ਮੇਰੇ ਢਿੱਡ 'ਚ ਭਰੇ ਪਏ ਨੇ, ਮੈਂ ਕਿਸੇ ਨੂੰ ਦੱਸਦੀ ਨਹੀਂ ਹੈਗੀ ਬਸ। ਹਾਂ,
ਨੀ ਮੇਰੀ ਗੱਲ ਸੁਣਨੀ, ਭੋਲਾ ਮੇਰਾ ਪੁੱਤ ਲੱਗੇ, ਜਾਗਰ ਮੇਰਾ ਭਤੀਜਾ, ਤੂੰ ਸਾਲੀ ਲੱਗਦੀ ਐ ਮੈਨੂੰ ਐ ਕਹੇਂਗੀ?
ਜਾਣਦੀ ਆ ਮੈਂ, ਜਾਣਦੀ ਆਂਗੀ, ਬਸ ਜਾਰ ਲੱਗਦੇ ਨੇ ਤੇਰੇ ਜਾਰ।
ਨੀ ਤੇਰੇ ਹੀ ਲੱਗਦਾ ਸਾਰਾ ਪਿੰਡ ਤੇਰੇ ਯਾਰਾਂ ਦਾ।
ਹਾਂ, ਤੂੰ ਕੀ ਸੱਚੀ ਸਵਿੱਤਰੀਆਂ ਕੀ ਬਣੀ ਫਿਰਦੀ ਆਂਗੀ? ਸਾਰਾ ਕੁਝ ਪਤਾ ਮੈਨੂੰ ਤੇਰੇ ਬਾਰੇ। ਹਾਂ,
ਨੀ ਚੱਲ ਚੱਲ, ਜਿਹੋ ਜਿਹਾ ਬੰਦਾ ਆਪ ਹੁੰਦਾ ਨਾ, ਉਹੋ ਜਿਹਾ ਦੂਜੇ ਬਾਰੇ ਸੋਚਦਾ ਹੁੰਦਾ, ਤਾਂ ਹੀ ਤਾਂ ਤੂੰ ਲੋਕਾਂ ਦੇ ਫਿਰਦੀਆਂ ਸੂਹਾਂ ਲੈਂਦੀ।
ਨਹੀਂ, ਮੇਰੇ ਤਾਂ ਜੁੱਤੀ ਨਹੀਂ ਜਾਂਦੀ ਹੈਗੀ ਲੋਕਾਂ ਦੇ, ਮੈਂ ਤਾਂ ਆਪਦੇ ਘਰ ਦੀ ਰਾਣੀ ਆ, ਮੇਰਾ ਬੰਦਾ ਰਾਜਾ ਹੈਗਾ, ਤੇਰੇ ਤਾਂ ਮੈਂ ਉਹੀ ਨਹੀਂ ਵੜਦੀ ਹੈਗੀ। ਜਾ ਦਫਾ ਹੋ, ਮੇਰੇ ਮੂੰਹ ਨਾਲ ਲੱਗੀਆਂ ਇਸ ਤੋਂ ਬਾਅਦ।
ਨੀ ਤੈਨੂੰ ਮੂੰਹ ਲਾਉਂਦਾ ਵੀ ਕੌਣ ਐ? ਬੰਦੇ ਨੂੰ ਤਾਂ ਤੂੰ ਊਈਂ ਨੀ ਡੇਲਿਆਂ ਵੱਟੇ ਸਿਆਣ ਦੀ। ਆਈ ਐ ਵੱਡੀ ਚਲਾਕ ਕਹਾਉਂਦੀ ਐ, ਮੈਨੂੰ ਜਾਣੀ ਦੀ ਤੇਰਾ ਪਤਾ ਹੀ ਨਹੀਂ ਹੈਗਾ।